ਬਠਿੰਡੇ ਵਾਲਿਓ ਤੁਹਾਡੇ ਨਾਲ ਮੈਂ ਵਾਅਦਾ ਕਰਨ ਲੱਗਿਆ ਤੇ ਉਹ ਇਹ ਵਾਅਦਾ ਹੈ ਕਿ ਮੈਂ ਲੱਖਾ ਸਿੰਘ ਸਿਧਾਣਾ ਦੇ ਦਾ ਸਾਥ ਛੱਡ ਦੇਣਾ ਕਿਉਂ ਜੇਕਰ ਉਹਨੇ ਵੀ ਲੀਡਰਾਂ ਵਾਲੀ ਲੀਡਰੀ ਕਰੀ ਜੋ 70 ਸਾਲਾਂ ਤੋਂ ਹੁੰਦਾ ਆ ਰਿਹਾ ਜੇ ਉਸੇ ਤਰ੍ਹਾਂ ਲੱਖਾ ਸਿੰਘ ਸਿਧਾਣਾ ਕਰੂਗਾ ਤਾਂ ਅਸੀਂ ਉਹਦੀਆਂ ਕੋਈ ਭੇਡਾਂ ਨਹੀਂ ਆ ਅਸੀਂ ਵੀ ਸਾਥ ਉਹਦਾ ਛੱਡ ਦੇਵਾਂਗੇ ਕਦੇ ਵੀ ਕਿਸੇ ਬੰਦੇ ਦੇ ਭक्त ਨਾ ਬਣੋ ਤੇ ਨਾ ਹੀ ਲੋੜ ਹੈ ਜੇਕਰ ਪੰਜਾਬ ਨੂੰ ਬਚਾਉਣ ਤੇ ਜਿੱਦੈ ਲੱਖਾ ਸਿੰਘ ਸਿਧਾਣਾ ਦੇ ਨਾਲ ਅਸੀਂ ਜੁੜੇ ਸੀ ਲੱਖਾ ਸਿੰਘ ਸਿਧਾਣਾ ਬਾਈ ਨੇ ਇੱਕੋ ਗੱਲ ਕਹੀ ਸੀ ਕਿ ਮੇਰੇ ਨਾਲ ਨਹੀਂ ਜੁੜਨਾ ਜੁੜਨਾ ਤਾਂ ਮੇਰੀ ਸੋਚ ਨਾਲ ਜੁੜੋ ਤੇ ਮੇਰੀ ਸੋਚ ਨਾਲ ਜੁੜ ਕੇ ਕੰਮ ਕਰਨਾ ਪੰਜਾਬ ਦੇ ਲਈ ਜਿੱਦੈ ਮੇਰੀ ਸੋਚ ਬਦਲੀ ਤਾਂ ਤੁਸੀਂ ਆਪਣੀ ਸੋਚ ਤੇ ਕਾਇਮ ਰਹੋ ਤੇ ਅੱਗੇ ਨੂੰ ਵਧਿਓ ਤੇ ਮੈਨੂੰ ਛੱਡ ਦਿਓ ਉਹੀ ਗੱਲ ਬਠਿੰਡੇ ਵਾਲੇ ਉਹ ਮੈਂ ਤੁਹਾਨੂੰ ਕਹਿਣ ਲੱਗਿਆ ਕਿ ਜੇਕਰ ਲੱਖਾ ਸਿੰਘ ਸਿਧਾਣਾ ਨੇ ਪੰਜਾਬ ਦੀ ਨੌਜਵਾਨੀ ਚਿੱਤੇ ਤੋਂ ਨਹੀਂ ਵਿਚਾਰੀ ਚਿੱਤੇ ਦਾ ਮੁੱਦਾ ਨਹੀਂ ਚੱਕਿਆ ਤਾਂ ਸਭ ਤੋਂ ਪਹਿਲਾਂ ਸਾਥ ਮੈਂ ਛੱਡੂੰਗਾ ਜੇ ਲੱਖਾ ਸਿੰਘ ਸਿਧਾਣਾ ਨੇ ਤੁਹਾਡੇ ਤੋਂ ਵੋਟਾਂ ਲੈ ਕੇ ਤੁਹਾਡੇ ਹੀ ਮੁੰਡਿਆਂ ਤੇ ਐਨਐਸਏ ਲਾਉਣ ਵਾਲਿਆਂ ਦਾ ਸਾਥ ਦਿੱਤਾ ਤਾਂ ਸਭ ਤੋਂ ਪਹਿਲਾਂ ਸਾਥ ਮੈਂ ਛੱਡੂੰਗਾ ਜੇ ਲੱਖਾ ਸਿੰਘ ਸਿਧਾਣਾ ਨੇ ਕੋਈ ਰਿਸ਼ਵਤ ਖੋਰੀ ਕੀਤੀ ਲੱਖਾ ਸਿੰਘ ਸਿਧਾਣਾ ਨੇ ਜਾਂ ਰਿਸ਼ਵਤ ਖੁਦ ਲਈ ਲੋਕਾਂ ਦੇ ਕੰਮ ਨਾ ਕਰਾਏ ਤਾਂ ਸਭ ਤੋਂ ਪਹਿਲਾਂ ਸਾਥ ਮੈਂ ਛੱਡੂੰਗਾ ਜੇ ਲੱਖਾ ਸਿੰਘ ਸਿਧਾਣਾ ਉਹਨਾਂ ਲੀਡਰਾਂ ਬਾਂਗ ਜੋ ਪਹਿਲਾਂ ਭਗੰਤਮਾਨ ਵਰਗੇ ਗੱਪ ਮਾਰ ਕੇ ਸੱਤਾ ਚ ਆ ਗਏ ਐਮਪੀ ਬਣ ਗਏ ਤੇ ਇਹਨਾਂ ਦੇ ਬਾਂਗ ਉਹ ਵੱਡੇ ਕਾਫਲੇ ਸਿਕਿਉਰਟੀਆ ਦੇ ਲੈ ਕੇ ਲੋਕਾਂ 'ਚ ਨਾ ਆਇਆ ਤਾਂ ਸਭ ਤੋਂ ਪਹਿਲਾਂ ਸਾਥ ਮੈਂ ਛੱਡੂੰਗਾ ਬਠਿੰਡੇ ਵਾਲਿਓ ਪਸੋਕੜ ਹਰ ਇੱਕ ਬਹੁਤ ਬੰਦਿਆਂ ਦੇ ਮਾਰੇ ਰਹੇ ਨੇ ਪਰ ਇਹ ਨਹੀਂ ਹੁੰਦਾ ਕਿ ਉਸੇ ਪਸੋਕੜ ਨੂੰ ਲੈ ਕੇ ਤੁਸੀਂ ਬੰਦੇ ਦਾ ਸਾਥ ਨਾ ਦਿਓ ਇੱਕ ਵਾਰੀ ਸਾਥ ਦੇ ਕੇ ਤਾਂ ਦੇਖੋ ਜੇ ਘਰ ਲੱਖਾ ਢੱਲੇਦਾਰ ਆਵਾਜ਼ ਲੱਖੇ ਦੀ ਨ ਧੜਕ ਆਵਾਜ਼ ਲੋਕ ਸਭਾ ਦੇ ਵਿੱਚ ਨਾ ਗੂੰਜੀ ਗੂੰਜਣੀ ਹੈ ਜੇ ਨਾ ਗੂੰਜੀ ਤਾਂ ਸਭ ਤੋਂ ਪਹਿਲਾਂ ਵਿਰੋਧ ਵੀ ਬਗਾਵਤ ਵੀ ਮੈਂ ਕਰੂੰਗਾ ਇਹ ਤੁਹਾਡੇ ਨਾਲ ਵਾਅਦਾ ਹੈ ਬਠਿੰਡੇ ਵਾਲਿਓ ਜੇਕਰ ਅਸੀਂ ਨਾਲ ਰਹਿੰਦੇ ਬੰਦੇ ਐਡੀ ਵੱਡੀ ਸਟੇਟਮੈਂਟ ਦੇ ਸਕਦੇ ਆ ਤੇ ਫਿਰ ਤੁਸੀਂ ਕਿਉਂ ਨਹੀਂ ਚੁਣ ਸਕਦੇ ਅਸੀਂ ਨਾਲ ਰਹਿੰਦੇ ਬੰਦੇ ਇਹ ਕਹਿ ਸਕਦੇ ਆ ਕਿ ਜੇ ਲੱਖੇ ਨੇ ਆ ਕੰਮ ਨਾ ਕੀਤੇ ਤੁਸੀਂ ਦੁਬਾਰਾ ਮੂੰਹ ਨਾ ਲਾਇਓ ਅਸੀਂ ਲੱਖੇ ਲਈ ਵੋਟੇ ਹੀ ਨਹੀਂ ਮੰਗਣੀਆਂ ਜਦੋਂ ਅਸੀਂ ਐਡੇ ਵੱਡਾ ਯਕੀਨ ਕਰ ਸਕਦੇ ਆ ਲੱਖੇ ਬਾਈ ਤੇ ਤੇ ਫਿਰ ਬਠਿੰਡੇ ਵਾਲਿਓ ਤੁਹਾਨੂੰ ਵੀ ਯਕੀਨ ਕਰਨਾ ਪੈਣਾ ਤੁਸੀਂ ਨੇ ਇੱਥੇ ਜਿਤਾਏ ਕੌਣ ਨੇ ਆ ਬਾਦਲ ਕੇ ਜਿਨ੍ਹਾਂ ਨੇ ਪਰਚੇ ਕਿਹੋ ਜੇ ਕਰਾਏ ਨੇ ਕਿ ਕਾਤਲ 5 ਘੰਟੇ ਬਾਅਦ ਚ ਹੁੰਦਾ ਤੇ ਪਰਚੇ 5 ਘੰਟੇ ਪਹਿਲਾਂ ਹੀ ਉਹਨਾਂ ਲੋਕਾਂ ਤੇ ਪੈ ਜਾਂਦੇ ਆ ਜਿਹੜੇ ਬਾਦਲਕਿਆਂ ਦੇ ਵਿਰੁੱਧ ਸੀ ਇਹਨਾਂ ਦੀ ਬਗਾਵਤ ਕਰਦੇ ਸੀ ਇੱਕ ਬਾਪੂ ਨੇ ਦੱਸਿਆ ਮੈਨੂੰ ਬਾਪੂ ਕਹਿੰਦਾ ਜਦੋਂ ਤੱਕ ਇਹਨਾਂ ਦਾ ਪੱਲਾ ਅਸੀਂ ਗੱਲ 'ਚ ਨਹੀਂ ਪਵਾਇਆ ਬਾਦਲਕਿਆਂ ਦਾ ਉਦੋਂ ਤੱਕ ਸਾਡਾ ਖੜੇ ਨਹੀਂ ਛੱਡਿਆ ਐਨ ਹਾਰ ਕੇ ਥੱਕ ਕੇ ਸਾਰਾ ਘਰ ਖਾਲੀ ਕਰਕੇ ਸਾਰਾ ਘਰ ਪੂਜ ਕੇ ਤਾਂ ਬਾਦਲ ਕਹਿੰਦਾ ਪੱਲਾ ਪਵਾਇਆ ਤੇ ਤਾਂ ਸਿਆ ਜ਼ਿੰਦਗੀ ਜਿਉਂ ਰਹਿਆ ਇਹੋ ਜਿਹੇ ਕਾਰਨਾਮੇ ਇਹੋ ਜਿਹੇ ਕਰਤੂਤਾਂ ਬਾਦਲ ਕਿਆਂ ਨੇ ਕੀਤੀਆਂ ਹੋਈਆਂ ਨੇ ਤੇ ਤੁਸੀਂ ਉਹਨਾਂ ਦੀ ਨੂਨ ਜਿਤਾ ਰਹੇ ਹੋ ਬਠਿੰਡੇ ਵਾਲਿਓ ਬਠਿੰਡੇ ਵਾਲਿਓ ਇੱਕ ਵਾਰੀ ਮੌਕਾ ਦਿਓ ਜਿਨ੍ਹਾਂ ਨੇ ਤੁਸੀਂ ਮੌਕਾ ਕਿਉਂ ਨਹੀਂ ਦੇ ਰਹੇ ਕਿਉਂਕਿ ਤੁਸੀਂ ਲੱਖੇ ਬਾਈ ਦੇ ਨਾਲ ਗੈਂਗਸਟਰ ਸ਼ਬਦ ਜੋੜ ਦਿੰਨੇ ਹੋ ਤੇ ਗੈਂਗਸਟਰ ਲੱਖਾ ਬਣਾਇਆ ਕਿਹਨੇ ਸੀ ਤੇ ਉਹਨਾਂ ਨੂੰ ਤਾਂ ਤੁਸੀਂ ਉਦੋਂ ਬਾਅਦ ਕਿੰਨੇ ਵਾਰੀ ਐਮਐਲਏ ਬਣਾਤਾ ਉਹ ਤਾਂ ਅੱਜ ਵੀ ਚੋਣਾਂ ਲੜ ਰਹੇ ਨੇ ਚੰਗੀਆਂ ਵੋਟਾਂ ਪਾਉਣੇ ਉਹਨਾਂ ਨੂੰ ਪਾਰਲੀਮੈਂਟ ਚ ਭੇਜ ਦਿੰਨੇ ਹੋ ਵਿਧਾਨ ਸਭਾ ਦੇ ਵਿੱਚ ਭੇਜ ਦਿੰਨੇ ਹੋ ਕਿ ਜੇਕਰ ਲੱਖਾ ਅੱਜ ਮੁੱਖ ਧਾਰਾ ਦੇ ਵਿੱਚ ਆ ਰਿਹਾ ਹੈ ਤੁਹਾਡੀ ਸੇਵਾ ਕਰ ਰਿਹਾ ਹੈ ਤੇ ਅੱਜ ਤੁਹਾਨੂੰ ਵੀ ਚੋਣਾਂ ਚਾਹੀਦਾ ਲੱਖਾ ਸਿੰਘ ਸਿਧਾਨਾ ਦੀ ਸੋਚ ਨਾਲ ਜੁੜਨਾ ਚਾਹੀਦਾ ਹੈ ਬੰਦੇ ਨਾਲ ਕਦੇ ਵੀ ਨਾ ਜੁੜੋ ਬੰਦੇ ਦੀ ਸੋਚ ਨਾਲ ਜੁੜੋ ਲੋ ਅੱਜ ਮੈਂ ਤੁਹਾਨੂੰ ਫਿਰ ਦਿਲ ਖੋਲ ਕੇ ਦੱਸਣ ਲੱਗਿਆ ਕਿ ਲੱਖੇ ਦੀ ਸੋਚ ਕੀ ਹੈ ਲੱਖੇ ਦੀ ਸੋਚ ਹੈ ਪੰਜਾਬ ਦਾ ਪਾਣੀ ਪੰਜਾਬ ਕੋਲੇ ਰਹੇ ਲੱਖਾ ਸਿੰਘ ਸਿਧਾਨਾ ਦੀ ਸੋਚ ਅਗਾਹ ਵਧੂ ਹੈ ਉਹ ਸੋਚਦਾ ਹੈ ਕਿ ਪੰਜਾਬ ਕੋਲੇ ਬਹੁਤ ਥੋੜਾ ਪਾਣੀ ਰਹਿ ਗਿਆ ਜੇਕਰ ਪਾਣੀ ਤੇ ਅਸੀਂ ਰੋਕਣਾ ਨਾ ਲਈ ਆ ਜਿਹੜਾ ਸਾਡਾ ਦੂਜੀਆਂ ਸੂਬਿਆਂ ਨੂੰ ਪਾਣੀ ਵੇਚਿਆ ਜਾ ਰਿਹਾ ਹੈ ਤਾਂ ਪੰਜਾਬ ਇੱਕ ਦਿਨ ਪਿਆਸਾ ਮਰੂਗਾ ਆਉਣ ਵਾਲੀਆਂ ਪੀੜ੍ਹੀਆਂ ਮਰਨ ਗਈਆਂ ਪਾਣੀ ਤੋਂ ਬਿਨਾ ਤੇ ਜੰਗ ਕਿਹੜੀ ਹੋਣੀ ਹੈ ਪਾਣੀ ਤੇ ਭੋਜਨ ਦੀ ਲੱਖਾ ਸਿੰਘ ਸਿਧਾਨਾ ਦੀ ਅੱਜ ਤੋਂ 25 30 ਸਾਲ ਸੋਚ ਅਗਾਹ ਵਧੂ ਹੈ ਤੇ ਜਿਹੜੇ ਆ ਜੀਤ ਮਹਿੰਦਰ ਵਰਗੇ ਜਾਂ ਹਰ ਸਿਮਰਤ ਕੌਰ ਜਿਨ੍ਹਾਂ ਦੇ ਕੋਲੇ ਕੋਈ ਮੁੱਦਾ ਹੀ ਨਹੀਂ ਜਿਹੜੇ ਲੜੀ ਸਿਰਫ ਪੈਸੇ ਦੇ ਜੋਰ ਤੇ ਰਹੇ ਨੇ ਹਾਂ ਲੱਖਾਂ ਪੈਸਾ ਨਹੀਂ ਲਾ ਸਕਦਾ ਪਰ ਆਪਣੀ ਜਿੰਦ ਜਾਨ ਬਠਿੰਡੇ ਲਈ ਲਾ ਸਕਦਾ ਲੱਖਾ ਪਾਣੀ ਵਾਂਗੂ ਪੈਸਾ ਨਹੀਂ ਵਹਾ ਸਕਦਾ ਕਿਉਂਕਿ ਲੱਖੇ ਨੇ ਪੈਸੇ ਨਹੀਂ ਕਮਾਏ ਪੰਜਾਬ ਨਹੀਂ ਲੁੱਟਿਆ ਹੁਣ ਬਾਦਲ ਕਿਆ ਨੇ ਵੀ ਪੰਜਾਬ ਲੁੱਟਿਆ ਜੀਤ ਮਹਿੰਦਰ ਵਰਗਿਆਂ ਨੇ ਵੀ ਪੰਜਾਬ ਲੁੱਟਿਆ ਆ ਮਲੂਕੇ ਵਰਗਿਆਂ ਨੇ ਵੀ ਪੰਜਾਬ ਲੁੱਟਿਆ ਜਿਹੜੇ ਹੋਰ ਦੂਜੇ ਤੀਜੇ ਆ ਇਹਨਾਂ ਨੇ ਵੀ ਪੰਜਾਬ ਆ ਆ ਆਪਣੇ ਆਮ ਆਦਮੀਆਂ ਨੇ ਲੁੱਟ ਹੀ ਲਿਆ ਆ ਮੈਂ ਲੰਬੀ ਹਲਕੇ ਚ ਜਾਣਾ ਤੇ ਖੁੱਡੀਆਂ ਦਾ ਪਿੰਡ ਲੰਬੀ ਹਲਕੇ ਚ ਆਉਂਦਾ ਉਹਨਾਂ ਦੇ ਪਿੰਡ ਦੇ ਬਜ਼ੁਰਗਾਂ ਨਾਲ ਮੈਂ ਗੱਲ ਕੀਤੀ ਕਹਿੰਦੇ ਦਿੱਤਾ ਹੀ ਕੱਖ ਨਹੀਂ ਗੜੇ ਮਾਰੀ ਹੋਈ ਸਾਡੀਆਂ ਜ਼ਮੀਨਾਂ ਦੇਖਣ ਤੱਕ ਨਹੀਂ ਆਇਆ ਖੁੱਡੀਆਂ ਸਾਡੇ ਨਾਲ ਮੋਹ ਪਿਆਰ ਹੀ ਨਹੀਂ ਪਾਇਆ ਉਹ ਅੱਜ ਪਸਤਾ ਰਹੇ ਨੇ ਲੋਕ ਵਸਤਾਰ ਰਹੇ ਨੇ ਉਹ ਕਹਿੰਦੇ ਅਸੀਂ ਤਾਂ ਆਪਣੇ ਆਪ ਨੂੰ ਗਿਲਟੀ ਫੀਲ ਕਰ ਰਹੇ ਹਾਂ ਕਿ ਯਾਰ ਕਿਹੋ ਜਿਹੇ ਬੰਦੇ ਨੂੰ ਵੋਟ ਪਾਤੀ ਜਿਹੜਾ ਬੋਲਦਾ ਹੀ ਨਹੀਂ ਕਹਿੰਦੇ ਅਸੀਂ ਇਹੋ ਜਿਹੇ ਸਿਆਸਤਦਾਨ ਤੋਂ ਕੀ ਕਰਵਾਉਣਾ ਦਰਵੇਸ਼ ਸਿਆਸਤਦਾਨ ਤੋਂ ਕੀ ਕਰਵਾਉਣਾ ਜਿਹੜਾ ਲੋਕਾਂ ਦੇ ਦੁੱਖ ਸੁੱਖ ਚ ਹੀ ਨਹੀਂ ਕੱਢਦਾ ਆ ਕੇ ਪਰ ਅਸੀਂ ਜਿਤਾ ਕੇ ਤੋਰਿਆ ਸੀ ਤੇ ਅੱਜ ਦੁਖੀ ਹਾਂ ਜੇ ਲੱਖਾ ਸਿੰਘ ਸਿਧਾਣਾ ਜੇ ਪਾਵਰ ਆਉਂਦੀ ਹੈ ਤੁਹਾਡੇ ਚ ਨਹੀਂ ਆਊਗਾ ਤੇ ਸਭ ਤੋਂ ਪਹਿਲਾਂ ਬਿਰੋਧ ਰਾਜ ਸਿੰਘ ਖਾਲਸਾ ਕਰੂਗਾ ਜੇ ਲੱਖਾ ਸਿਧਾਣਾ ਤੁਹਾਡੇ ਦੁੱਖ ਸੁੱਖ ਤੁਹਾਡੇ ਕੰਮ ਨਹੀਂ ਕਰੂਗਾ ਤੁਹਾਡੇ ਧੀਆਂ ਪੁੱਤਾਂ ਨੂੰ ਨਸ਼ਿਆਂ ਤੋਂ ਨਹੀਂ ਹਟਾਊਗਾ ਤੁਹਾਡੀਆਂ ਧੀਆਂ ਦੇ ਘਰ ਨਹੀਂ ਵਿਸਾਊਗਾ ਤੇ ਸਭ ਤੋਂ ਪਹਿਲਾਂ ਸਾਥ ਆਸੀ ਛੱਡਾਂਗੇ ਬਠਿੰਡੇ ਵਾਲਿਓ ਹੋਰ ਗਰੰਟੀ ਚਾਹੀਦੀ ਐ ਇਹਦੋਂ ਵੱਡੀ ਗਰੰਟੀ ਕੀ ਚਾਹੀਦੀ ਐ ਉਹ ਵੀ ਦੇ ਦਿੰਨੇ ਆ ਪਰ ਅੱਜ ਤੁਹਾਡਾ ਫਰਜ ਉਸ ਇਨਸਾਨ ਨੂੰ ਜਤਾਉਣ ਦਾ ਬਣਦਾ ਜਿਹੜਾ ਇਨਸਾਨ ਅੱਜ ਦੇ ਟਾਈਮ 'ਚ ਮੁੱਖ ਧਾਰਾ ਦੇ ਵਿੱਚ ਐ ਤੇ ਤੁਹਾਡੀ ਲੜਾਈ ਲੜ ਰਿਆ ਤੁਹਾਡੀ ਪਾਣੀਆਂ ਦੀ ਲੜਾਈ ਤੁਹਾਡੀ ਜ਼ਮੀਨ ਦੀ ਲੜਾਈ ਤੁਹਾਡੀ ਜਵਾਨੀ ਦੀ ਲੜਾਈ ਤੁਹਾਡੀਆਂ ਧੀਆਂ ਦੀ ਲੜਾਈ ਸਾਡੀ ਬੋਲੀ ਦੀ ਲੜਾਈ ਸਾਡੇ ਪਾਣੀ ਦੀ ਲੜਾਈ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਇੱਕ ਲੀਡਰ ਦੱਸ ਦੋ ਜਿੱਤੇ ਪੰਜਾਬੀ ਮਾਂ ਬੋਲੀ ਕਰਕੇ 16 ਪਰਚੇ ਹੋਏ ਹੋਣ ਸਾਡੀ ਬੋਲੀ ਕਰਕੇ 16 ਪਰਚੇ ਲੱਖਾ ਸਿੰਘ ਸਿਧਾਨਾ ਤੇ ਜੇਕਰ ਬੋਲੀ ਦਾ ਮੁੱਦਾ ਲੱਖਾ ਸਿਧਾਣਾ ਜਿੱਤ ਕੇ ਨਹੀਂ ਚੱਕੂਗਾ ਤਾਂ ਸਭ ਤੋਂ ਪਹਿਲਾਂ ਸਾਥ ਆਸੀਂ ਛੱਡਾਂਗੇ ਹੋਰ ਦੱਸੋ ਬਠਿੰਡੇ ਵਾਲੇ ਕੀ ਚਾਹੀਦਾ ਤੋਲ ਲਿਓ ਇੱਕ ਪਾਸੇ ਰੱਖ ਲਿਓ ਹਰ ਸਿਮਰਤ ਕੌਰ ਬਾਦਲ ਇੱਕ ਪਾਸੇ ਲੱਖਾ ਸਿੰਘ ਸਿਧਾਣਾ ਦੀ ਤਸਵੀਰ ਰੱਖ ਲਿਓ ਇੱਕ ਪਾਸੇ ਜੀਤਮਿੰਦਰ ਰੱਖ ਲਿਓ ਤੇ ਇੱਕ ਪਾਸੇ ਖੋਡੀਆਂ ਰੱਖ ਲਿਓ ਤੇ ਚਾਰਾਂ ਬੰਦਿਆਂ ਦੇ ਵਿੱਚ ਦੇਖ ਲਿਓ ਕੀ ਫਰਕ ਹੈ ਪੰਜਾਬ ਲਈ ਕੌਣ ਲੜਿਆ ਪੰਜਾਬ ਨੂੰ ਲੁੱਟਿਆ ਕਿਨੇ ਪੰਜਾਬ ਦੀ ਜਵਾਨੀ ਨੂੰ ਚਿੱਟੀ ਤੇ ਕਿਹਨੇ ਲਾਇਆ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਕੰਮ ਕੌਣ ਕਰ ਰਿਹਾ ਹੈ ਪਰਚਿਆਂ ਦੀ ਰਾਜਨੀਤੀ ਕੌਣ ਲੈ ਕੇ ਆਇਆ ਤੇ ਇਹਨਾਂ ਪਰਚਿਆਂ ਦੇ ਵਿਰੁੱਧ ਲੜ ਕੌਣ ਰਿਹਾ ਹੈ ਇਹ ਤਸਵੀਰ ਧਰ ਲਿਓ ਹਰਸਿਮਰਤ ਕੌਰ ਬਾਦਲ ਕਿੰਨਾ ਟਾਈਮ ਹੋ ਗਿਆ ਐਮਪੀ ਬਣਾਉਂਦਿਆਂ ਨੂੰ ਬਾਈ ਕੀ ਕਰਤਾ ਕੀਤਾ ਹੀ ਕੱਖ ਨਹੀਂ ਸਾਰਾ ਹਾਂ ਇੱਕ ਦੋ ਕੰਮ ਕੀਤੇ ਐ ਅਸੀਂ ਉਹਨਾਂ ਦੀ ਕੋਈ ਵਿਰੋਧਤਾ ਨਹੀਂ ਕਰਦੇ ਕਰਨਾ ਹੀ ਪੈਂਦੇ ਐ ਕਿਉਂਕਿ ਜ਼ਿੰਮੇਵਾਰੀ ਬਣ ਜਾਂਦੀ ਐ ਫਿਰ ਤੇ ਆ ਕੇ ਵੀ ਤਾਂ ਅਸੀਂ ਮੰਤਰੀ ਬਣਾਉਂਦੇ ਰਿਆਂ ਹਾਂ ਕਈ ਲੋਕ ਕਹਿੰਦੇ ਐ ਏਮਜ ਹਸਪਤਾਲ ਬਣਾਤਾ ਜੀ ਬਠਿੰਡਾ ਚੰਡੀਗੜ੍ਹ ਵਰਗਾ ਬਣਾਤਾ ਜੀ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਕਿ ਫਿਰ ਮੰਤਰੀ ਵੀ ਤਾਂ ਤੁਸੀਂ ਬਣਾਇਆ ਕੁਰਸੀਆਂ ਵੀ ਤਾਂ ਤੁਸੀਂ ਦਿੱਤੀਆਂ ਜੇ ਏਮਜ ਹਸਪਤਾਲ ਲਿਆਂਦਾ ਤਾਂ ਕੈਂਸਰ ਵੀ ਤਾਂ ਬਾਦਲ ਗਿਆ ਨੇ ਪੰਜਾਬ ਦੇ ਵਿੱਚ ਬਾੜਿਆ ਬਿਮਾਰੀਆਂ ਵੀ ਤਾਂ ਇਹਨਾਂ ਦੀ ਕਰਤੂਤਾ ਕਰਕੇ ਲੱਗੀਆਂ ਪਾਣੀ ਤੱਕ ਸਾਡੇ ਇਹਨਾਂ ਨੇ ਵੇਚੇ ਜੇ ਇਹ ਮਝ ਲਿਆਂਦਾ ਤਾਂ ਪਾਣੀ ਵੀ ਸਾਡੇ ਵੇਚ ਚੁੱਕਿਆ ਜੇ ਬਠਿੰਡਾ ਲਿਆਂਦਾ ਤਾਂ ਚੰਡੀਗੜ੍ਹ ਵੀ ਸਾਡਾ ਗਵਾ ਲਿਆ ਸੀ ਇੱਥੋਂ ਗਵਾਉਂਦੇ ਜਾਂਦੇ ਆ ਇੱਕ ਪਾਸੇ ਕੀਤਾ ਤੇ ਦੂਜੇ ਪਾਸੇ ਸਾਡੇ ਹੱਕ ਵੇਚੇ ਆ ਕੁਰਸੀਆਂ ਲੀਆਂ ਨੇ ਨਜ਼ਾਰੇ ਮਾਣਿਆ ਮੰਤਰੀ ਰੇ ਸੈਂਟਰ 'ਚ ਜੇ ਥੋੜਾ ਮੋਟਾ ਕੰਮ ਕਰਤਾ ਤੇ ਫਿਰ ਕੀ ਪਰ ਲੋ ਆਗੀ ਇੱਕ ਪਾਸੇ ਦਾ ਦੇਖ ਲਓ ਤੁਹਾਡੀ ਨੌਜਵਾਨੀ ਨਸ਼ਟ ਕਰਤੀ ਇਹਦੇ ਭਰਾ ਨੇ ਚਿੱਟਾ ਮਜੀਠੀਆ ਵੇਚਦਾ ਰਿਹਾ ਹੈ ਮਜੀਠੀਏ ਦੇ ਬੰਦੇ ਵੇਚਦੇ ਰਿਹਾ ਨੌਜਵਾਨਾਂ ਨੂੰ ਮਾਰਨ ਦੇ ਵਿੱਚ ਮਜੀਠੀਏ ਦਾ ਕਿੱਡਾ ਵੱਡਾ ਹੱਥ ਹੈ ਉਹ ਬਿਆਦਬੀਆਂ ਇਹਨਾਂ ਨੇ ਕਰਵਾਤੀਆਂ ਗੋਲੀਆਂ ਸਿੱਖਾਂ ਤੇ ਇਹਨਾਂ ਨੇ ਚਲਵਾਤੀਆਂ ਅ ਬਰਗਾੜੀ ਦੇ ਵਿੱਚ ਕੋਟਕਪੁਰੇ ਦੇ ਵਿੱਚ ਸਾਡੇ 2 ਸਿੰਘ ਸ਼ਹੀਦ ਇਹਨਾਂ ਨੇ ਕਰਵਾਤੇ ਨਰੰਗਰ ਕਾਹੜ ਦੇ ਵਿੱਚ 13 ਸਿੰਘ ਇਹਨਾਂ ਨੇ ਸ਼ਹੀਦ ਕਰਵਾਤੇ ਗੁਰਦੇਵ ਸਿੰਘ ਕੋਂਕੇ ਸਾਡੇ ਜਥੇਦਾਰ ਦਾ ਕੋਈ ਇਨਸਾਫ ਨਹੀਂ ਮਿਲਿਆ ਤੇ ਕਿਹੜੀਆਂ ਕਿਹੜੀਆਂ ਮੈਂ ਗੱਲਾਂ ਦੱਸਾਂ ਭਾਈ ਜਸਵੰਤ ਸਿੰਘ ਖਾਲੜਾ ਜੀ ਬੀਬੀ ਜੀ ਬਾਦਲ ਕੋਲੇ ਆਈ ਤੇ ਉਹਨੂੰ ਇਹ ਕਹਿ ਕੇ ਮੋੜਤਾ ਕਿ ਪੁਰਾਣੀਆਂ ਗੱਲਾਂ ਤੇ ਮਿੱਟੀ ਪਾਓ ਅੱਗੇ ਨੂੰ ਚੱਲਦੇ ਆਂ ਉਹ ਕੌਮ ਕਿਵੇਂ ਮਿੱਟੀ ਪਾ ਸਕਦੀ ਐ ਜਿਹੜੀ ਕੌਮ ਦੇ ਜ਼ਖਮਾਂ ਤੇ ਨੂਨ ਭੁੱਕਿਆ ਜਾਵੇ ਛਿੜਕਿਆ ਜਾਵੇ ਜਿਹੜੀ ਕੌਮ ਦੇ ਜੱਥੇਦਾਰ ਦੇ ਟੋਟੇ ਟੋਟੇ ਕਰ ਦਿੱਤੇ ਹੋਣ ਜਿਹੜੀ ਕੌਮ ਦੇ ਜੱਥੇਦਾਰ ਦੀਆਂ ਅੱਖਾਂ ਤੱਕ ਉਹ ਕੌਮ ਕਿਵੇਂ ਮਿੱਟੀ ਪਾ ਸਕਦੀ ਹੈ ਦੱਸੋ ਬਾਲ ਸਾਹਿਬ ਇਸ ਕਰਕੇ ਭਰਾਵੋ ਤੁਹਾਡੇ ਅੱਗੇ ਹੱਥ ਜੋੜਦਾ ਕਿ ਚੰਗੇ ਬੰਦਿਆਂ ਨੂੰ ਜਿਤਾਲੀਏ ਚੰਗੇ ਬੰਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਭੇਜ ਦਈਏ ਤੇ ਲੱਖਾਂ 6 ਫੁੱਟ ਦਾ ਛਮਾਨ ਜਦੋਂ ਗੂੰਜੂਗਾ ਮੋਦੀ ਅਰਗਿਆਂ ਅੱਗੇ ਅੱਖ ਚ ਅੱਖ ਪਾ ਕੇ ਗੱਲ ਕਰੂਗਾ ਰਾਹੁਲ ਗਾਂਧੀ ਅਰਗੇ ਅੱਗੇ ਬੋਲੂਗਾ ਨਾ ਦੱਸੂਗਾ ਕਿ ਅਸੀਂ ਉਹ ਆ ਉਹ ਪੰਜਾਬੀ ਆ ਜਿੰਨਾਂ ਨੂੰ ਮੁਕਾਉਂਦਿਆਂ ਹੋਇਆਂ ਤੁਹਾਡੀਆਂ ਤੁਹਾਡੇ ਬਜ਼ੁਰਗਾਂ ਦਾ ਪੂਰਾ ਛੋਰ ਲੱਗ ਗਿਆ ਪਰ ਅਸੀਂ ਮੁੱਕੇ ਨਹੀਂ ਅਸੀਂ ਉਹ ਪੰਜਾਬੀ ਆ ਪੰਜਾਬੀਓ ਮੈਂ ਗਰੰਟੀ ਚੱਕਦਾ ਲੱਖੇ ਬਾਈ ਦੀ ਜੇਕਰ ਲੱਖਾ ਬਾਈ ਬਿਲਕੁਲ ਵੀ ਆਪਣੀਆਂ ਗੱਲਾਂ ਤੋਂ ਥੜਕੇ ਆ ਤਾਂ ਕਦੇ ਵੀ ਮੈਨੂੰ ਲੱਖਾ ਸਿੰਘ ਸਿਧਾਨਾ ਦੇ ਨਾਲ ਤੁਸੀਂ ਨਹੀਂ ਦੇਖੋਗੇ ਇਹ ਗੱਲ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਜਾਂ ਫਿਰ ਹੋਰ ਪਾਰਟੀਆਂ ਦੇ ਜਿਹੜੇ ਬੰਦੇ ਫਿਰਦੇ ਆ ਲੈਣ ਜ਼ਿੰਮੇਵਾਰੀਆਂ ਆਪਣੇ ਬੰਦਿਆਂ ਦੀ ਕਿਵੇਂ ਲੈਣਗੇ ਭਗਵਾਨ ਭਗਵਾਨ ਅਤਮਾਨ ਕਹਿੰਦਾ ਸੀ ਮੈਂ ਸਿਕਿਉਰਿਟੀ ਨਹੀਂ ਲੈਂਦਾ ਅੱਜ ਸਿਕਿਉਰਟੀਆਂ ਲਈ ਫਿਰਦਾ ਹੈ ਭਗਵਾਨ ਅਤਮਾਨ ਕਹਿੰਦਾ ਸੀ ਅਸੀਂ ਬੰਗਲੇ ਨਹੀਂ ਲੈਂਦੇ ਸਰਕਾਰੀ ਕੋਠੀਆਂ ਨਹੀਂ ਲੈਂਦੇ ਅੱਜ ਆਨੰਦ ਮਾਣ ਰਿਹਾ ਅਸੀਂ ਜਹਾਜ਼ਾਂ ਦੀ ਸੈਰ ਨਹੀਂ ਕਰਦੇ ਅੱਜ ਜਾਜ ਵੀ ਚੱਕੇ ਹੋਇਆ ਜਿਹੜਾ ਕਹਿੰਦਾ ਸੀ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋਗੀਆਂ ਚੋਲਿਆਂ ਝਕਾਉਗੇ ਉਹ ਵੀ ਸਭ ਕੁਝ ਉਵੇਂ ਚੱਲ ਰਿਹਾ ਚਿੱਟਾ ਵੀ ਉਵੇਂ ਚੱਲ ਰਿਹਾ ਜਿਹੜਾ ਕਦੇ ਕਹਿੰਦਾ ਸੀ ਮੈਂ ਸੱਥਾਂ ਚੋਂ ਸਰਕਾਰ ਚਲਾਉਂ ਅੱਜ ਸੱਥਾਂ ਇੰਨੀਆਂ ਕਮਾੜੀਆਂ ਕਰਤੂਤਾਂ ਕਰਤੀਆਂ ਕਿ ਸੱਥਾਂ ਦੇ ਵਿੱਚ ਆਪਣੇ ਪ੍ਰੋਗਰਾਮ ਨਹੀਂ ਰੱਖ ਸਕਦੇ ਕਿਉਂਕਿ ਲੋਕ ਵਿਰੋਧ ਕਰਦੇ ਆ ਇੱਥੇ ਤੱਕ ਆ ਗਿਆ ਸਾਡੇ 9 ਜੁਬਾਨਾਂ ਤੇ ਐਨਐਸਐ ਲਾਉਣ ਵਾਲੇ ਕੌਣ ਆ ਭਾਨੇ ਸਿੱਧੂ ਵਰਗਿਆਂ ਤੇ ਝੂਠੇ ਪਰਚੇ ਚੈਨੀ ਚੋਰ ਦੇ ਪਾਉਣ ਵਾਲੇ ਕੌਣ ਆ ਤੇ ਬਾਦ ਦੇ ਵਿੱਚ ਉਹ ਹੀ ਪਰਚੇ ਰੱਦ ਕਰਨ ਵਾਲੇ ਕੌਣ ਹੈ ਛੋਟੇ ਵਰਗਿਆਂ ਤੇ ਝੂਠੇ ਪਰਚੇ ਪਾਉਣ ਵਾਲੇ ਕੌਣ ਹੈ ਲੱਖਾ ਸਿੰਘ ਸਿਧਾਨਾ ਤੇ ਝੂਠੇ ਪਰਚੇ ਪਾਉਣ ਵਾਲਾ ਕੌਣ ਹੈ ਪਰਚਿਆਂ ਦੀ ਰਾਜਨੀਤੀ ਬਾਦਲਾ ਨੇ ਸ਼ੁਰੂ ਕਰੀ ਸੀ ਤੇ ਭਗਵੰਤ ਮਾਨ ਬਿਲਕੁਲ ਨਿੱਜੀ ਚੱਲ ਰਿਹਾ ਹੈ ਤੇ ਪਰਚੇ ਦੇ ਪਰਚਾ ਲੈ ਪਰਚਾ ਪਾਉਂਦੇ ਆ ਰਹੇ ਕਿਹਦੀ ਕਿਹਦੀ ਗੱਲ ਕਰੀਏ ਜਿਹੜੇ ਲੋਕਾਂ ਪਿੱਛੇ ਤੁਸੀਂ ਪਿੱਛੇ ਲੱਗੇ ਫਿਰਦੇ ਹੋ ਪੰਜਾਬ ਦੇ ਲੋਕੋ ਗੱਲ ਨੂੰ ਸਮਝੋ ਆਪਣੇ ਪੰਥ ਨਾਲ ਖੜੋ ਆਪਣੀ ਕੌਮ ਨਾਲ ਖੜੋ ਜੇ ਪੰਥ ਨਾਲ ਖੜੋਗੇ ਕੌਮ ਨਾਲ ਖੜੋਗੇ ਇਹੋ ਜੀ ਹਨੇਰੀ ਬੱਗੂ ਜੋ 99 ਚ ਆਈ ਸੀ 99 ਦੇ ਵਿੱਚ ਐਸੀ ਹਨੇਰੀ ਆਈ ਸੀ ਕਿ ਸਾਰੀਆਂ ਵੋਟਾਂ ਹੀ ਸ਼੍ਰੋਮਣੀ ਕਾਲੀ ਦਲ ਅੰਮ੍ਰਿਤਸਰ ਦੇ ਪੀਪੇ ਚੋਂ ਨਿਕਲਦੀਆਂ ਸੀ ਤੇ ਉਹੀ ਜੇ ਇਹ ਹਨੇਰੀ ਅੱਜ ਚਲਾ ਲਵਾਂਗੇ ਤਾਂ 27 ਦੇ ਵਿੱਚ ਪੰਜਾਬ ਦਾ ਅਮਰਤ ਧਾਰੀ ਨੌਜਵਾਨ ਮੁੱਖ ਮੰਤਰੀ ਹੋਊਗਾ ਇਹ ਗੱਲ ਯਾਦ ਰੱਖ ਲਿਓ ਇਹ ਲਿਖ ਕੇ ਲੈ ਲਓ ਜੇ ਇਸ ਵਾਰ ਤੁਸੀਂ ਚੰਗੇ ਬੰਦਿਆਂ ਨੂੰ ਜਿਤਾਉਨੇ ਹੋ ਤੇ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ ਉਹ ਅਮਰਤ ਧਾਰੀ ਹੋਊਗਾ ਆਉਣ ਵਾਲਾ ਤੇ ਹੁਣ ਮੈਂ ਕਿੰਨੀਆਂ ਗਰੰਟੀਆਂ ਚੱਕਾਂ ਭਾਈ ਹੋਰ ਦੱਸ ਦੋ ਕਮੈਂਟਾਂ ਦੇ ਵਿੱਚ ਕੀ ਗਰੰਟੀ ਚੱਕਣੀਆਂ ਲੱਖੇ ਦੀ ਮੈਂ ਚੱਕਣ ਨੂੰ ਤਿਆਰ ਆ ਜੇ ਲੱਖਾ ਜਿਤਾਉਣੇ ਹੋ ਤੁਸੀਂ ਲੱਖਾ ਇੱਕ ਵੀ ਗੱਲ ਤੋਂ ਭੰਮਦਾ ਹੈ ਆਪਦੀ ਤੋਂ ਜਿਹੜੀਆਂ ਗੱਲਾਂ ਉਹ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਸਾਥ ਰਾਜ ਸਿੰਘ ਖਾਲਸਾ ਛੱਡੂਗਾ ਇਹ ਤੁਹਾਡੇ ਨਾਲ ਬਠਿੰਡੇ ਵਾਲਿਓ ਵਾਅਦਾ ਹੈ ਮੇਰਾ ਇਹ ਵਾਅਦਾ ਹੈ ਇਸ ਤੋਂ ਵੱਡੇ ਗਰੰਟੀ ਮੈਂ ਹੋਰ ਚੱਕ ਨਹੀਂ ਸਕਦਾ ਸੋ ਭਰਾਵੋ ਇਸ ਬਾਰ ਮੌਕਾ ਲੱਖਾ ਸਿੰਘ ਸਿਧਾਨਾ ਨੂੰ ਜ਼ਰੂਰ ਦਿਓ ਤੇ ਵੱਡੀ ਗਿਣਤੀ ਦੇ ਵਿੱਚ ਵੱਡੀ ਲੀਡ ਦੇ ਵਿੱਚ ਵੋਟਾਂ ਪਾ ਕੇ ਲੱਖੇ ਬਾਈ ਨੂੰ ਜਿਤਾਓ ਜੇਕਰ ਲੱਖਾ ਬਾਈ ਤੁਹਾਡੀਆਂ ਉਮੀਦਾਂ ਤੇ ਨਹੀਂ ਖਰਾ ਉਤਰਦਾ ਮੈਂ ਕਹਿੰਦਾ ਇੱਕ ਵੀ ਵੋਟ ਨਾ ਪਾਏ ਉਹ ਦੁਬਾਰੇ ਨਾ ਪਿੰਡਾਂ 'ਚ ਵੜਨ ਦਿਓ ਪਿੰਡਾਂ 'ਚ ਵੜ ਨਹੀਂ ਨਾ ਦਿਓ ਯਾਰ ਜੇ ਲੱਖਾ ਸਿੰਘ ਸਿਧਾਨਾ ਆਪਣੇ ਕਹਿਣ ਤੇ ਮੁਕਰਦਾ ਇੱਕ ਵੀ ਬੰਦਾ ਨਾਲ ਨਾ ਤੁਰੇ ਉਹ ਜੇ ਲੱਖਾ ਬਾਈ ਆਪਣੇ ਕਹਿਣ ਤੋਂ ਮੁਕਰਦਾ ਜਿਹੜੀਆਂ ਵੀ ਗੱਲਾਂ ਲੱਖਾ ਸਿੰਘ ਸਿਧਾਨਾ ਬਾਈ ਅੱਜ ਤੁਹਾਡੇ ਪਿੰਡਾਂ 'ਚ ਆ ਕੇ ਕਹਿੰਦਾ ਰਿਕਾਰਡ ਕਰਕੇ ਰੱਖ ਲਓ ਵੀਡੀਓ ਬਣਾ ਕੇ ਰੱਖ ਲਓ ਆ ਮੇਰੀ ਵੀਡੀਓ ਰਿਕਾਰਡ ਕਰ ਲਿਓ ਸੇਵ ਕਰ ਲਿਓ ਮੈਨੂੰ ਲਾਂਤਾ ਪਾਇਓ ਜੇ ਲੱਖਾ ਸਿਧਾਣਾ ਆਪਣੀਆਂ ਗੱਲਾਂ ਤੋਂ ਭੰਮ ਗਿਆ ਹਾਂ ਜਿਤਾਉਣਾ ਤੁਹਾਡਾ ਫਰਜ਼ ਹੈ ਤੇ ਜੇਕਰ ਜਿੱਤ ਕੇ ਕੰਮ ਨਹੀਂ ਕਰਦਾ ਤਾਂ ਸੜਨਾ ਸਾਡਾ ਫਰਜ਼ ਹੈ ਦੱਸੋ ਪ੍ਰਭੂ ਮਨਜ਼ੂਰ ਹੈ ਸਰਤ ਤੇ ਜੇ ਮਨਜ਼ੂਰ ਹੈ ਤਾਂ ਫਿਰ ਇੱਕ ਵਾਰੀ ਜਿਤਾ ਕੇ ਦੇਖ ਲਓ ਤੇ ਜਿਤਾ ਕੇ ਲੋਕ ਸਭਾ ਭੇਜ ਕੇ ਦੇਖ ਲੋ ਇਹ 6 ਫੁੱਟਾ ਨੌਜਵਾਨ ਸਧਾਨਿਆਂ ਦਾ ਐਨ ਕਹਿੰਦੇ ਕਹੋਂਦੇ ਲੀਡਰਾਂ ਦੀ ਜੇ ਮੰਜੀ ਨਾ ਠੋਕੀ ਮੇਰਾ ਨਾਮ ਬਦਲਾ ਦਿਓ ਕਹਿੰਦੇ ਕਹੋਂਦੇ ਲੀਡਰਾਂ ਦੀ ਮੰਜੀ ਠੋਕਣ ਵਾਲਾ ਅੱਜ ਇੱਕੋ ਇੱਕ ਚਿਹਰਾ ਲੱਖਾ ਸਿੰਘ ਸਧਾਨਾ ਬਠਿੰਡੇ ਤੋਂ ਆ ਸਾਰੇ ਇਕੱਲੇ ਚੱਲੇ ਹੋਏ ਕਾਰਤੂਸ ਨੇ ਹਰ ਸਿਮਰਤ ਕੌਰ ਵਰਗੇ ਜੀਤਮੇਂਦਰ ਵਰਗੇ ਖੁੱਡੀਆਂ ਵਰਗੇ ਪਰਮਪਾਲ ਕੌਰ ਵਰਗੇ ਸਾਰੇ ਨਾਲ ਮਿਲ ਕੇ ਮੈਚ ਖੇਡ ਰਹੇ ਨੇ ਬਠਿੰਡੇ ਵਾਲਿਓ ਤੁਹਾਡੀ ਤਾਕਤ ਨੇ ਲੱਖਾ ਸਿੰਘ ਸਿਧਾਨਾ ਦੀ ਜੋ ਹਵਾ ਬਠਿੰਡੇ ਚ ਬਣੀ ਹੋਈ ਐ ਇਕੱਠੇ ਕਰਤੇ ਆ ਸਾਰੇ ਵਿਰੋਧੀ ਮੀਟਿੰਗਾਂ ਕਰਨ ਲੱਗ ਗਏ ਐ ਇਸੇ ਤਰ੍ਹਾਂ ਅੜੇ ਰਹਿਓ ਜੱਜ ਕੇ ਖੜਿਓ ਤੇ ਜੱਜ ਕੇ ਸਾਥ ਦਿਓ ਤੇ ਇਸ ਵਾਰ ਬਾਲਟੀ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਦੱਸ ਦਿਓ ਇਹਨਾਂ ਗਦਾਰਾਂ ਨੂੰ ਕਿ ਅਸੀਂ ਕਿਰਦਾਰਾਂ ਨਾਲ ਆ ਅਸੀਂ ਕਿਰਦਾਰਾਂ ਨਾਲ ਲੜਾਈ ਕਿਰਦਾਰਾਂ ਦੀ ਐ ਲੜਾਈ ਹੱਕ ਸੱਚ ਦੀ ਐ ਲੜਾਈ ਸਾਡੇ ਪਾਣੀਆਂ ਦੀ ਐ ਲੜਾਈ ਸਾਡੀ ਬੋਲੀ ਦੀ ਐ ਜੇ ਇਹਨਾਂ ਗੱਲਾਂ ਤੋਂ ਲੱਖਾ ਭਮੂਗਾ ਜੇਕਰ ਮੁੱਦੇ ਪੰਜਾਬ ਦੇ ਨਹੀਂ ਚੱਕੂਗਾ ਤੇ ਲੜਾਈ ਫਿਰ ਸਾਡੀ ਤੇ ਲੱਖੇ ਦੀ ਵੀ ਪੈ ਜਾਣੀ ਐ ਇਹ ਤੁਹਾਡੇ ਨਾਲ ਵਾਅਦਾ ਬਠਿੰਡੇ ਵਾਲਿਓ ਇੰਨੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ ਜਿਉਂਦੇ ਵਸਦੇ ਰਹੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇੱਕ ਗੱਲ ਹੋਰ ਪੇਜ ਨੂੰ ਫੋਲੋ ਕਰ ਲਿਓ ਕਿਉਂਕਿ ਭਗੰਤਮਾਨ ਉਹ ਬੰਦਾ ਹੈ ਜਿਹੜਾ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਭੰਡ ਕੇ ਸਿਮਰੋ ਨੂੰ ਹਰਾ ਹਰ ਸਿਮਰਤ ਕੌਰ ਨੂੰ ਸਿਮਰੋ ਕਹਿ ਕੇ ਸੁਖਵੀਰ ਵੱਲ ਨੂੰ ਸੁੱਖਾ ਗੱਪੀ ਕਹਿ ਕੇ ਕੈਪਟਨ ਅਮਰਿੰਦਰ ਨੂੰ ਰੂਸਾ ਦਾ ਆਸਕ ਕਹਿ ਕੇ ਫਲਾਣੇ ਨੂੰ ਕੁਛ ਕਹਿ ਕੇ ਫਲਾਣੇ ਨੂੰ ਕੁਛ ਕਹਿ ਕੇ ਅੱਗੇ ਆਇਆ ਸੀ ਸੋਸ਼ਲ ਮੀਡੀਆ ਤੇ ਸਰਕਾਰ ਬਣਾ ਗਿਆ ਸੀ ਤੇ ਜੇਕਰ ਇਹਦੇ ਬਾਰੇ ਕੋਈ ਕੁਝ ਬੋਲਦਾ ਤਾਂ ਇਹ ਪੇਜ ਬੰਦ ਕਰਾ ਦਿੰਦਾ ਐਨਾ ਕਹ ਹੰਕਾਰ ਹੋਇਆ ਹੋਇਆ ਬੰਦੇ ਨੂੰ ਐਨਾ ਕਹ ਹੰਕਾਰ ਹੈ ਕਿ ਗੱਲਾਂ ਹੀ ਛੱਡ ਦੋ ਪਰੇ ਹੰਕਾਰ ਦਾ ਭੂਤ ਲਾ ਦੋ ਜਿਹੜਾ ਇਹ 13 0 ਕਹਿੰਦਾ 0 13 ਕਰ ਦੋ 0 13 ਕਰ ਦੋ ਜੇ ਪੰਜਾਬ ਦੇ ਕੰਮ ਕਰਾਉਣੇ ਆ ਜੇਕਰ ਤੁਸੀਂ ਇਹਨਾਂ ਨੂੰ 5-7 ਸੀਟਾਂ ਵੀ ਦੇ ਦਿੱਤੀਆਂ ਨਾ ਤਾਂ ਇਹਨਾਂ ਨੇ ਭੁੱਲ ਜਾਣਾ ਤੁਹਾਡੇ ਕੰਮ ਕੰਮ ਭੁੱਲ ਜਾਣਾ ਐਨਐਸਏ ਲੱਗੀ ਜਿਹੜੇ ਮੁੰਡੇ ਡਿਬਰੂਗੜ੍ਹ ਬੈਠੇ ਆ ਨਹੀਂ ਕਢਾਉਣਾ ਹੁਣ ਵੀ ਤਾਂ ਸਾਲ ਦੀ ਐਨਐਸਏ ਵਧਾਈ ਹੈ ਫਿਰ ਵੀ ਇਹਨਾਂ ਨੇ ਇਸੇ ਤਰ੍ਹਾਂ ਬਣਾਉਂਦੇ ਜਾਣਾ ਤੁਹਾਡੇ ਉੱਤੇ ਜ਼ੁਲਮ ਕਰਦੇ ਜਾਣਾ ਤੁਹਾਡੇ ਨੌਜਵਾਨਾਂ ਤੇ ਐਨਐਸਏ ਲਾਉਂਦੇ ਜਾਣਾ ਜੇਕਰ ਨੌਜਵਾਨੀ ਬਚਾਉਣੀ ਹੈ ਪੰਜਾਬ ਬਚਾਉਣਾ ਹੈ ਤਾਂ ਵੀਰ ਬਣ ਕੇ ਆ ਝਾੜੂ ਨੂੰ ਹਰਾਉਣਾ ਜ਼ਰੂਰੀ ਹੈ ਝਾੜੂ ਨੂੰ ਇੱਕ ਵਾਰੀ ਹਰਾ ਦਿਓ ਇਹਨਾਂ ਨੂੰ ਅਕਲ ਆ ਜੂਗੀ ਇਹ ਫਿਰ 3 ਸਾਲ ਨਜ਼ਾਰੇ ਲਾਉਂਗੇ 3 ਸਾਲ ਇਹ ਲੋਕਾਂ ਚ ਹੀ ਰਹਿਣਗੇ ਜਿਹੜੇ ਕਹਿੰਦੇ ਸੱਥਾਂ ਚ ਸਰਕਾਰ ਚਲਾਵਾਂਗੇ ਫਿਰ ਸੱਥਾਂ ਚ ਆ ਕੇ ਬੈਠਿਆ ਕਰਨਗੇ ਵੀ ਹਾਂ ਦੱਸੋ ਕੀ ਕੰਮ ਕਰਾਉਣੇ ਆ ਜੇ ਤੁਸੀਂ ਜਿਤਾਤਾ ਤੇ ਇਹਨਾਂ ਨੇ ਕਹਿ ਦੇਣਾ ਕਿ ਲੋਕ ਤਾਂ ਖੁਸ਼ ਨੇ ਲੋਕਾਂ ਕੋਲ ਜਾਣ ਦਾ ਕੀ ਫਾਇਦਾ 3 ਸਾਲਾਂ ਬਾਅਦ ਜਾਵਾਂਗੇ ਲੋਕ ਫੇਰ ਵੋਟਾਂ ਪਾ ਦੇਣਗੇ ਜਿਤਾ ਦੇਣਗੇ ਇਹ ਖੇਡ ਨਾ ਖੇਡਿਓ ਪੰਜਾਬੀਓ ਜੇ ਪੰਜਾਬ ਬਚਾਉਣਾ ਮੈਂ ਹੱਥ ਜੋੜਦਾ ਤੁਹਾਡੇ ਅੱਗੇ ਚੰਗੇ ਬੰਦਿਆਂ ਨੂੰ ਚੰਗੇ ਕਿਰਦਾਰਾਂ ਨੂੰ ਵੋਟ ਪਾ ਕੇ ਇਸ ਵਾਰ ਲੋਕ ਸਭਾ ਚ ਭੇਜੋਗੇ ਇਹ ਮੈਂ ਆਸ ਕਰਦਾ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਮੇਰੀਆਂ ਗੱਲਾਂ ਗੌਰ ਕਰ ਲਿਓ ਮੇਰੀ ਗੱਲਾਂ ਨੂੰ ਸੇਵ ਕਰਕੇ ਰੱਖ ਲਿਓ ਲੱਖਾ ਬਈ ਜੇਕਰ ਖਰਾ ਤੁਹਾਡੇ ਲਈ ਨਹੀਂ ਉਤਰਦਾ ਤਾਂ ਫਿਰ ਤੁਸੀਂ ਵੀ ਤੁਹਾਨੂੰ ਮੈਂ ਕਦੇ ਵੀ ਆ ਕੇ ਕਿਸੇ ਵੀ ਹਲਕੇ ਚ ਨਹੀਂ ਕਹਾਂਗੇ ਕਿ ਤੁਸੀਂ ਲੱਖੇ ਬਈ ਨਾਲ